ਡਿਜੀਟਲ ਮੀਡੀਆ ਤੇ ਕਾਫੀ ਸਰਗਰਮ ਭਾ/ਬੀ ਕ/ਮ/ਲ ਕੌਰ ਦੇ ਨਾਂ ਨਾਲ ਮਸ਼ਹੂਰ ਕੰਚਨ ਕੁਮਾਰੀ ਦੀ ਯੂਨੀਵਰਸਿਟੀ Bathinda ਦੇ ਨੇੜੇ ਪਾਰਕਿੰਗ ਵਿੱਚ ਬੰਦ ਗੱਡੀ ਵਿੱਚ ਲਾਸ਼ ਮਿਲੀ ਸੀ। ਮਿਲੀ ਜਾਣਕਾਰੀ ਅਨੁਸਾਰ ਕ/ਮ/ਲ ਕੌਰ ਦੀ ਲਾਸ਼ ਲਗਭਗ 2-3 ਦਿਨ ਪੁਰਾਣੀ ਦੱਸੀ ਗਈ ਸੀ। ਦੱਸ ਦਈਏ ਕਿ ਕੰਚਨ ਕੁਮਾਰੀ ਉਰਫ ਕ/ਮ/ਲ ਕੌਰ ਭਾਬੀ ਲੁਧਿਆਣਾ ਦੀ ਰਹਿਣ ਵਾਲੀ ਸੀ। ਕੰਚਨ ਕੁਮਾਰੀ ਡਿਜੀਟਲ ਮੀਡੀਆ ਉੱਤੇ ਅਸ਼ਲੀਲ ਵੀਡੀਓਜ਼ ਕਾਰਨ ਚਰਚਾ ਵਿੱਚ ਰਹਿੰਦੀ ਸੀ। ਤਾਂ ਹੁਣ ਉੱਥੇ ਹੀ ਵੱਡੀ ਅਪਡੇਟ ਸਾਹਮਣੇ ਆਈ ਹੈ, ਤਾਂ ਡਿਜੀਟਲ ਮੀਡੀਆ ਤੇ ਇੱਕ ਹੋਰ ਵੀਡੀਓ ਜਿਹੜੀ ਸਾਹਮਣੇ ਆਈ ਹੈ, ਤਾਂ ਜਿਸ ਨੇ ਵੱਡੇ ਰਾਜ਼ ਖੋਲ੍ਹ ਕੇ ਰੱਖ ਦਿੱਤੇ ਨੇ। ਮੀਡੀਆ ਰਿਪੋਰਟਾਂ ਮੁਤਾਬਕ ਮ/ਹਿ/ਰੋਂ ਦੇ ਪਰਿਵਾਰਕ ਮੈਂਬਰਾਂ ਦੇ ਬਿਆਨ ਸਾਹਮਣੇ ਆਏ ਨੇ। ਆਓ ਤੁਹਾਨੂੰ ਸੁਣਾ ਦਿੰਦੇ ਹਾਂ।
ਪਿੰਡ 'ਚ ਵਿਚਰਨਾ ਲੋਕਾਂ ਦੇ ਨਾਲ ਜਾਂ ਉਹਦਾ ਸੁਭਾਅ ਉਹ ਬਹੁਤ ਵਧੀਆ, ਚੰਗੇ ਕੰਮ ਕਰਦਾ, ਚੰਗੀ ਸੋਚ ਰੱਖਦਾ ਤੇ ਬਾਕੀ ਕੁਦਰਤ ਦੀ ਇਹ ਹੈਗੀ ਆ ਮਹਾਰਾਜ ਦਾ ਭਾਣਾ ਜੋ ਵੀ ਹੈਗਾ।
ਹੂੰ। ਖਾਲਸਾ ਜੀ ਤੁਹਾਡੇ
ਰਿਸ਼ਤੇਦਾਰੀਆਂ ਪੁੱਛਿਆ ਤੇ ਇਹਦੇ ਬਾਰੇ ਪੁੱਛਿਆ ਵੀ ਕਿਵੇਂ ਕਿੱਥੇ ਪੜ੍ਹਿਆ, ਕੀ ਕੀਤਾ ਹੈਗਾ, ਤੇ ਉਹ ਗੱਲਾਂ ਬਾਤਾਂ ਹੀ ਪੁੱਛੀਆਂ, ਸਾਨੂੰ ਕਿਹਾ ਕੁਛ ਨਹੀਂ ਹੈਗਾ। ਪ੍ਰਸ਼ਾਸਨ ਨੇ ਬਿਠਾਇਆ ਜ਼ਰੂਰ ਹੈਗਾ, 2 ਦਿਨ 2 ਰਾਤਾਂ ਮੈਂ ਉੱਥੇ ਰਿਹਾ ਤੇ ਕੋਈ ਕਿਸੇ ਤਰ੍ਹਾਂ ਦੀ ਦੁੱਖ ਤਕਲੀਫ ਕੋਈ ਨਹੀਂ। ਤੇ ਬਸ ਰਿਸ਼ਤੇਦਾਰਾਂ ਬਾਰੇ ਪੁੱਛਿਆ ਵੀ ਕਿੱਥੇ ਕਿੱਥੇ ਰਿਸ਼ਤੇਦਾਰੀ ਆ, ਜਾਂ ਉਹਦੇ ਬਾਰੇ ਪੁੱਛਿਆ ਵੀ ਕਿੱਥੇ ਗਿਆ ਕਿੱਥੇ ਨਹੀਂ, ਤੇ ਉਹਦੇ ਬਾਰੇ ਮੈਨੂੰ ਪਤਾ ਹੀ ਨਹੀਂ ਸੀ ਵੀ ਕਿੱਥੇ ਆ ਕਿੱਥੇ ਨਹੀਂ ਹੈਗਾ। ਸੀਗਾ ਕੋਈ ਵੀ, ਜਾਂ ਤਾਂ ਦਰਬਾਰ ਸਾਹਿਬ ਜਾਂਦੇ ਸੀਗੇ ਇਹ, ਉੱਥੇ ਕੋਈ 2-2 4-4 ਦਿਨ ਰਹਿ ਆਉਂਦੇ ਸੀ ਤੇ ਘਰੇ ਹੀ ਰਹਿੰਦਾ ਸੀਗਾ। ਐਸੀ ਨਹੀਂ ਕੋਈ ਗੱਲ, ਰੋਜ਼ ਹੀ ਘਰੇ ਆਉਂਦਾ ਸੀਗਾ। ਕਈ ਵਾਰੀ ਮਤਲਬ 2-4 ਦਿਨ ਨਹੀਂ ਵੀ ਆਉਂਦਾ ਸੀ ਤੇ ਨਹੀਂ ਤਾਂ ਆਮ ਤੌਰ 'ਤੇ ਘਰੇ ਹੀ ਆਉਂਦਾ ਰਹਿੰਦਾ ਸੀਗਾ। ਸਿੱਖੀ ਨਾਲ ਤਾਂ ਜੀ ਅਸੀਂ ਸੰਨ 47 ਤੋਂ, ਵੈਸੇ ਤਾਂ ਪਹਿਲਾਂ ਤੋਂ ਹੀ ਸਾਡੇ ਇੱਥੇ ਛੇਵੇਂ ਪਾਤਸ਼ਾਹ ਆਏ ਆ ਤੇ ਸਾਡੇ ਪਰਿਵਾਰ ਮੁੱਢੋਂ ਮੁੱਢੀ ਜੁੜੇ ਹੋਏ ਆ। ਤੇ ਜਦੋਂ ਸੰਨ 47 ਮੌਕੇ ਵੰਡ ਹੋਈ ਆ ਤੇ ਉਦੋਂ ਸਾਡੇ ਬਜ਼ੁਰਗਾਂ ਨੇ ਅੰਮ੍ਰਿਤ ਛਕਿਆ ਸੀਗਾ ਤੇ ਉਸ ਘੜੀ ਦੇ ਵਿੱਚ ਹੀ ਅਸੀਂ ਗਾਂਧੀਆਂ ਤੁਰੇ ਆਉਂਦੇ ਹਾਂ ਜੀ। ਘਟਨਾਕ੍ਰਮ ਜੀ ਜੇ ਮੈਂ ਤਾਂ ਇਹੀ ਦੇਖਦਾ ਵੀ ਕੁਦਰਤ ਜੋ ਕਰਦੀ ਆ ਤੇ ਚੰਗਾ ਹੀ ਕਰਦੀ ਆ। ਜੇ ਕੁਦਰਤ ਨੇ ਕੀਤਾ ਤਾਂ ਫਿਰ ਚੰਗਾ ਹੀ ਕੀਤਾ। ਜਦੋਂ ਕੋਈ ਪਾਪ ਦਾ ਘੜਾ ਭਰ ਜੇ ਤੇ ਉਹ ਟੁੱਟਦਾ ਵੀ ਆ ਇੱਕ ਦਿਨ, ਤੇ ਜੋ ਵੀ ਕੁਛ ਹੋਇਆ ਪਰਮਾਤਮਾ ਦੀ ਜੇ ਅਪਾਰ ਕਿਰਪਾ ਨਾਲ ਜੋ ਹੋਇਆ ਤਾਂ ਫਿਰ ਚੰਗਾ ਹੀ ਹੋ ਸਕਦਾ। ਧੰਨਵਾਦ ਕਰਦਾ ਤੇ ਖਾਲਸਾ ਜੀ ਦਾ ਧੰਨਵਾਦ ਕਰਦਾ। ਬਹੁਤ ਸਾਰੀ ਸੰਗਤ ਆਈ ਜਾਂਦੀ ਆ। ਇਹਨਾਂ ਤੋਂ ਪਹਿਲਾਂ ਆਪਣੇ ਸਰਦਾਰ ਤਰਸੇਮ ਸਿੰਘ ਜੀ, ਦੂਸਰੇ ਆਪਣੇ ਅੰਮ੍ਰਿਤਪਾਲ ਦੇ ਡੈਡੀ ਜੀ, ਉਹਨਾਂ ਦੇ ਨਾਲ ਕਾਫੀ ਸੰਗਤ ਆਈ ਆ। ਕੱਲ੍ਹ ਵੀ ਬਹੁਤ ਸੰਗਤ ਆਈ ਆ, ਅੱਜ ਇਹ ਆਏ ਆ। ਮੈਂ ਸਾਰੇ ਜਿੰਨੀ ਵੀ ਸੰਗਤ ਆਈ ਜਾਂਦੀ ਆ ਜਾਂ ਜਿੰਨੇ ਵੀ ਬਾਹਰ ਬੈਠੇ ਵੀ ਸਾਨੂੰ ਪਿਆਰ ਕਰਦੇ ਆ, ਸਾਡੇ ਨਾਲ ਹਮਦਰਦੀ ਰੱਖਦੇ ਆ, ਸਾਰਿਆਂ ਦਾ ਹੀ ਬਹੁਤ ਤਹਿ ਦਿਲੋਂ ਧੰਨਵਾਦ ਆ। ਇਹਨਾਂ ਨੇ ਆਏ ਘਰੇ, ਇਹਨਾਂ ਨੇ ਫੋਨ 'ਤੇ ਮੈਨੂੰ ਅਫਸਰਾਂ ਨੂੰ ਕਹਿ ਕੇ ਉੱਥੋਂ ਥਾਣੇ 'ਚੋਂ ਬਾਹਰ ਵੀ ਕਢਾਇਆ। ਤੇ ਚਲੋ ਇਹ ਸਾਡੇ MP ਸਾਹਿਬ ਆ, ਇਹਨਾਂ ਦਾ ਫਰਜ਼ ਵੀ ਬਣਦਾ ਸੀਗਾ ਸਾਡੇ ਨਾਲ, ਅਸੀਂ ਇਹਨਾਂ ਨੂੰ ਇਹਨਾਂ ਦੀ ਸਪੋਰਟ ਕੀਤੀ ਹੈ ਅਤੇ ਇਹ ਸੰਗਤ ਦੀ ਸਪੋਰਟ 'ਤੇ ਆ, ਸੇਵਾਦਾਰ ਆ ਇਹ। ਇਹ ਇੱਕ ਉਹ MP ਤਾਂ ਹੈ ਨਹੀਂ ਗੇ, ਇਹ ਸੇਵਾਦਾਰ MP ਆ, ਲੋਕਾਂ ਦੇ ਸੇਵਾ ਕਰਨ ਵਾਲੇ MP ਆ ਇਹ। ਤੇ ਇਹਨਾਂ ਨੇ ਬਹੁਤ ਚੰਗਾ ਕੀਤਾ ਸਾਨੂੰ ਮਿਲਣ ਆਏ, ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਨਹੀਂ ਜੀ, ਉਸ ਘਟਨਾਕ੍ਰਮ ਤੋਂ ਬਾਅਦ ਮੇਰੀ ਸਿੱਧੀ ਗੱਲਬਾਤ ਉਹਦੇ ਨਾਲ ਕੋਈ ਨਹੀਂ ਹੋਈ ਜੀ।
ਹੂੰ।
ਹਾਂਜੀ, ਉਹ ਪਤਾ ਨਹੀਂ ਉਹ ਕਿੱਥੇ ਆ ਕਿੱਥੇ ਨਹੀਂ ਹੈਗਾ, ਵੀ ਜੇ ਤਾਂ ਪ੍ਰਸ਼ਾਸਨ ਨੂੰ ਪਤਾ। ਹਾਂ,
ਪੁਲਿਸ ਦਾਅਵਾ ਕਰ ਰਹੀ ਹੈ ਕਿ ਦੁਬਈ ਚਲਾ ਗਿਆ, ਉਸੇ ਦਿਨ ਹੀ ਸ਼ਾਮ ਨੂੰ ਜਿਹੜਾ ਦੁਬਈ ਚਲੇ ਗਿਆ।
ਪੁਲਿਸ ਕਹਿੰਦੀ ਹੈ ਜੀ, SSP ਸਾਹਿਬ ਦੇ ਮੈਂ ਵੀ ਮੀਡੀਆ ਤੇ ਬਿਆਨ ਸੁਣੇ ਆ ਵੀ ਉਹ ਦੁਬਈ ਚਲਾ ਗਿਆ, ਪਰ ਮੈਨੂੰ ਇਸ ਬਾਰੇ ਕੋਈ ਪਤਾ ਨਹੀਂ ਵੀ ਉਹ ਦੁਬਈ ਚਲਾ ਗਿਆ ਕਿ ਜਾਂ ਕਿਤੇ ਹੋਰ ਆ।
ਦੱਸ ਦਈਏ ਕਿ ਡਿਜੀਟਲ ਮੀਡੀਆ ਇਨਫਲੂਐਂਸਰ ਦੀਪਿਕਾ ਲੂਥਰਾ ਨੂੰ ਲਗਾਤਾਰ ਮਿਲ ਰਹੀਆਂ ਧਮਕੀਆਂ ਮਗਰੋਂ ਦੀਪਿਕਾ ਨੇ ਆਪਣਾ ਇੰਸਟਾ ਅਕਾਊਂਟ ਬੰਦ ਕਰ ਦਿੱਤਾ। ਦੀਪਿਕਾ ਲੂਥਰਾ ਦੀਆਂ ਵੀਡੀਓਜ਼ ਨੂੰ ਲੈ ਕੇ ਵੀ ਮਹਿਰੋਂ ਦੇ ਵੱਲੋਂ ਇਤਰਾਜ਼ ਕੀਤਾ ਗਿਆ ਸੀ ਤੇ ਉਸ ਵੱਲੋਂ ਤੁਰੰਤ ਵੀਡੀਓਜ਼ ਹਟਾਉਣ ਅਤੇ ਅਕਾਊਂਟ ਬੰਦ ਕਰਨ ਲਈ ਕਿਹਾ ਜਾ ਰਿਹਾ ਸੀ। ਮੀਡੀਆ ਰਿਪੋਰਟਾਂ ਮੁਤਾਬਕ ਲੂਥਰਾ ਨੂੰ ਨਿੱਜੀ ਫੋਨ ਕਾਲਾਂ ਰਾਹੀਂ ਆਨਲਾਈਨ ਧਮਕੀਆਂ ਮਿਲਣੀਆਂ ਸ਼ੁਰੂ ਹੋ ਗਈਆਂ ਸੀ, ਜਿਸ ਦੀ ਲਿਖਤੀ ਸ਼ਿਕਾਇਤ ਉਸ ਵੱਲੋਂ ਪੁਲਿਸ ਨੂੰ ਦਿੱਤੀ ਗਈ। ਇਸ ਤੋਂ ਬਾਅਦ ਬੀਤੀ ਦਿਨੀ ਅੰਮ੍ਰਿਤਸਰ ਪੁਲਿਸ ਨੇ ਦੀਪਿਕਾ ਲੂਥਰਾ ਨੂੰ ਸੁਰੱਖਿਆ ਪ੍ਰਦਾਨ ਕੀਤੀ ਤੇ ਹੁਣ ਦੀਪਿਕਾ ਲੂਥਰਾ ਨੂੰ ਸਿਕਿਉਰਿਟੀ ਦੇਣ ਤੇ ਗੁਰੂ ਦੀ ਸਿੰਘਣੀ ਭੜਕੀਆਂ ਤੇ ਨਾਲ ਹੀ ਇੱਕ ਵੀਡੀਓ ਸਾਂਝੀ ਕਰਕੇ ਕਈ ਵੱਡੇ ਰਾਜ਼ ਖੋਲ ਦਿੱਤੇ ਨੇ। ਕਿਹੜੇ ਰਾਜ਼ ਖੋਲੇ ਨੇ, ਆਓ ਤੁਹਾਨੂੰ ਵੀਡੀਓ ਦੇ ਜ਼ਰੀਏ ਸੁਣਾ ਦਿੰਨੇ ਆ।
ਬੱਲੇ ਪੰਜਾਬ ਦੀ ਸਰਕਾਰੇ ਤੇ ਸ਼ਾਬਾਸ਼ ਪੰਜਾਬ ਦੇ ਪ੍ਰਸ਼ਾਸਨ ਨੂੰ। ਤੁਸੀਂ ਗੰਦ ਪਾਉਣ ਵਾਲਿਆਂ ਨੂੰ ਸਿਕਿਉਰਟੀਆਂ ਦਿੰਦੇ ਹੋ ਤੇ ਨਸ਼ਾ ਵਿਕਾਉਣ ਵਾਲਿਆਂ ਨੂੰ ਸਿਕਿਉਰਟੀਆਂ ਦਿੰਦੇ ਹੋ, ਤੇ ਜਿਹੜਾ ਇਸ ਗੰਦ ਨੂੰ ਰੋਕ ਪਾਉਂਦਾ ਆ, ਉਹਦਾ ਪੂਰਾ ਪਰਿਵਾਰ ਚੱਕ ਕੇ ਥਾਣੇ ਵਿੱਚ ਬਿਠਾ ਲਿਆ। ਉਹਨਾਂ ਵਾਸਤੇ ਤੁਸੀਂ ਜੇਲ੍ਹਾਂ ਬਣਾਈਆਂ। ਜਿਹੜਾ ਪੰਜਾਬ ਦੇ ਨੌਜਵਾਨਾਂ ਨੂੰ ਪਿਆਰ ਦੇ ਨਾਲ ਗੁਰੂ ਵਾਲੇ ਪਾਸੇ ਲਾਉਂਦਾ ਸੀ, ਉਹਨਾਂ ਦੇ ਹੱਥਾਂ ਵਿੱਚੋਂ ਨਸ਼ੇ ਛਡਵਾਉਂਦਾ ਸੀ, ਨਸ਼ਿਆਂ ਦੀਆਂ ਚਿੱਟੇ ਦੀਆਂ ਸਰਿੰਜਾਂ ਸਟਵਾਉਂਦਾ ਸੀ, ਉਹਨਾਂ ਨੂੰ ਤੁਸੀਂ ਜੇਲ੍ਹਾਂ ਵਿੱਚ ਬੰਦ ਕਰ ਦਿੱਤਾ। ਪੰਜਾਬ ਸਰਕਾਰ ਤੇ ਪ੍ਰਸ਼ਾਸਨ ਨੇ ਆਪਣਾ ਫੈਸਲਾ ਤੁਹਾਡੇ ਸਾਹਮਣੇ ਰੱਖ ਦਿੱਤਾ ਕਿ ਜਿਹੜਾ ਪੰਜਾਬ ਦੀ ਤਰੱਕੀ ਚਾਹੁੰਦਾ ਆ, ਜਿਹੜਾ ਸੋਹਣਾ ਪੰਜਾਬ ਦਾ ਭਵਿੱਖ ਚਾਹੁੰਦਾ ਆ, ਅਸੀਂ ਉਹਨਾਂ ਨੂੰ ਜੇਲ੍ਹਾਂ ਵਿੱਚ ਬੰਦ ਕਰਾਂਗੇ, ਤੇ ਜਿਹੜਾ ਪੰਜਾਬ ਵਿੱਚ ਗੰਦ ਪਾਉਂਦਾ ਆ, ਪੰਜਾਬ ਦੀ ਨੌਜਵਾਨੀ ਨੂੰ ਨਸ਼ੇ ਤੇ ਲਾਉਂਦਾ ਆ, ਅਸੀਂ ਉਹਨਾਂ ਨੂੰ ਸਿਕਿਉਰਟੀਆਂ ਦੇ ਕੇ ਪ੍ਰੋਟੈਕਟ ਕਰਾਂਗੇ। ਹੁਣ ਤੁਹਾਡੇ ਹੱਥ ਦੇ ਵਿੱਚ ਇਹ ਡਿਸੀਜਨ ਆ ਕਿ ਤੁਸੀਂ ਆਉਣ ਵਾਲਾ ਪੰਜਾਬ ਕਿਹੋ ਜਿਹਾ ਚਾਹੁੰਦੇ ਹੋ। ਕੀ ਚਾਹੁੰਦੇ ਹੋ ਕਿ ਸਾਡੇ ਬੱਚੇ ਨਸ਼ਿਆਂ ਦੇ ਨਾਲ ਮਰਨ? ਤੁਸੀਂ ਚਾਹੁੰਦੇ ਹੋ ਵੀ ਸਾਡੇ ਨਿੱਕੇ ਨਿੱਕੇ ਜਵਾਕ ਨੰਗੇ ਹੋ ਕੇ ਸੋਸ਼ਲ ਮੀਡੀਆ ਤੇ ਨੱਚ ਨੱਚ ਕੇ ਵੀਡੀਓ ਪਾਉਣ?